ਅਸਲ 'ਚ ਕੀ ਹੈ ਕਿ ਇਕਹੱਤਰ ਦੇ ਵਿੱਚ ਜਦੋਂ ਸ਼ੇਖ ਮੁਜੀਬੁਰ ਰਹਿਮਾਨ ਨੇ ਇਸ ਮੁਲਕ ਨੂੰ ਸਾਂਭਿਆ, ਬੜੇ ਸੁਪਨੇ ਸੀਗੇ ਕਿ ਬਾਈ ਆਹ ਹੋਏਗਾ ਸਾਡੇ ਮੁਲਕ 'ਚ, ਆਹ ਹੋਏਗਾ।
ਜੀ।
ਪਰ ਜਿਹੜਾ ਸ਼ੇਖ ਹਸੀਨਾ ਦਾ ਪਿਤਾ ਸੀਗਾ ਸ਼ੇਖ ਮੁਜੀਬੁਰ ਰਹਿਮਾਨ, ਮੁਜੀਬ ਉਰ ਰਹਿਮਾਨ, ਇਹਨਾਂ ਦੇ ਨਾਂ ਕਾਫੀ ਵੱਡੇ ਆ।
ਜੀ। ਹੂੰ। ਜੀ। ਬਿਲਕੁਲ ਬਿਲਕੁਲ।
ਤਾਂ ਸ਼ੇਖ ਮੁਜੀਬ ਨੇ, ਆਪਾਂ ਸ਼ੇਖ ਮੁਜੀਬ ਕਹਿ ਕੇ ਚੱਲਾਂਗੇ, ਤਾਂ ਉਹ ਮਤਲਬ ਕਿ ਦੋ ਤਿੰਨ ਸਾਲਾਂ 'ਚ ਹੀ ਲੋਕ ਖਫਾ ਹੋ ਗਏ।
ਜੀ। ਜੀ।
ਇਹਨਾਂ ਦੇ ਬੰਦੇ ਕਰਪਸ਼ਨ ਕਰਨ ਲੱਗ ਪਏ, ਧੱਕੇ ਕਰਨ ਲੱਗ ਪਏ, ਸਭ ਕੁਝ।
ਹੂੰ।
ਮਤਲਬ ਕਿ ਲੋਕਾਂ ਨੂੰ ਲੱਗਿਆ ਕਿ ਯਾਰ ਇਹ ਤੇ ਉਲਟ ਹੋਇਆ।
ਉਮੀਦਾਂ ਤੋਂ ਉਲਟ ਹੋ ਗਿਆ ਬਿਲਕੁਲ।
ਸਭ ਤੋਂ ਵੱਡੀ ਜਿਹੜੀ ਕਹਾਣੀ ਵਿਗੜੀ ਸੀਗੀ ਨਾ, ਉਹ ਵਿਗੜੀ ਸੀ ਮੇਜਰ ਦਾਲਮ ਤੋਂ।
ਜੀ।
ਮੇਜਰ ਦਾਲਮ ਉਹ ਵੀ ਇਹਨਾਂ ਦਾ ਸਾਥੀ ਸੀਗਾ।
ਹੂੰ।
ਮੇਜਰ ਦਾਲਮ ਨੇ ਮਤਲਬ ਕਿ ਸ਼ਿਕਾਇਤ ਕੀਤੀ ਸੀ, ਜਿਹੜਾ ਉਸ ਵੇਲੇ ਦਾ ਰੈੱਡ ਕਰਾਸ ਦਾ ਚੇਅਰਮੈਨ ਬਣਾਇਆ ਗਿਆ ਸੀਗਾ, ਗੁਲਾਮ ਮੁਸਤਫਾ ਸ਼ਾਇਦ ਉਹਦਾ ਨਾਮ ਸੀ, ਉਹਦੀ ਸ਼ਿਕਾਇਤ ਕੀਤੀ ਤੇ ਸ਼ੇਖ ਮੁਜੀਬ ਨੇ ਕਿਹਾ ਕਿ ਬਈ ਰਹਿਣ ਦੇ ਯਾਰ, ਤੂੰ ਆਪਦਾ ਕੰਮ ਕਰ।
ਜੀ। ਜੀ।
ਉਹਦੇ ਤੇ ਕਾਰਵਾਈ ਕਰਨ ਦੀ ਥਾਂ ਤੇ ਢੱਕ ਦਿੱਤਾ।
ਹੂੰ ਹੂੰ।
ਉਲਟਾ ਹੋਇਆ ਕੀ ਕਿ ਸ਼ੇਖ ਮੁਜੀਬ ਨੂੰ ਇਹ ਸੁੱਝਿਆ ਕਿ ਯਾਰ ਇਹ ਬੰਦਾ ਪੰਗੇ ਲੈ ਰਿਹਾ ਮੇਜਰ ਦਾਲਮ, ਇਹਨੇ ਮੇਜਰ ਦਾਲਮ ਨੂੰ ਹੀ ਰਗੜਤਾ, ਮਤਲਬ ਕਿ ਉਹਦੀ ਬਦਲੀ ਬਦਲੀ ਕਰ ਦਿੱਤੀ ਜਾਂ ਕੁਝ ਹੋਰ।
ਜੀ। ਹੂੰ। ਜੀ।
ਮੇਜਰ ਦਾਲਮ ਨੇ ਹੀ ਫਿਰ ਬਗਾਵਤ ਕਰਾਈ ਆਰਮੀ ਦੇ ਵਿੱਚ।
ਹੂੰ। ਜੀ ਜੀ।
ਉਹ ਇੱਕ ਸੀਗਾ ਫੌਜੀ ਅਫਸਰ ਨੂਰ ਚੌਧਰੀ, ਇਸ ਤਰ੍ਹਾਂ ਦੇ ਸੀਗੇ। ਉਹ ਫਿਰ ਮਤਲਬ ਕਿ ਚਾਰ ਟੁਕੜੀਆਂ 'ਚ ਪਏ, ਮਤਲਬ ਕਿ ਕੋਈ ਕਿਸੇ ਦੇ ਲੀਡਰ ਨੂੰ, ਕੋਈ ਕਿਸੇ ਦੇ ਲੀਡਰ ਨੂੰ, ਤਾਂ ਇੱਕ ਟੁਕੜੀ ਫਿਰ ਇਹਨਾਂ ਦੇ ਘਰੇ ਆਈ।
ਜੀ। ਜੀ।
ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਉਸ ਵੇਲੇ ਹੈਗੇ ਸੀਗੇ, ਰਾਸ਼ਟਰਪਤੀ ਦੀ ਰਿਹਾਇਸ਼ ਕਹਿ ਲਓ, ਤਾਂ ਉਹ ਸਾਰੇ ਹੀ ਮਾਰ ਦਿੱਤੇ ਸੀ।
ਹੂੰ। ਜੀ ਜੀ।
ਈਵਨ that Sheikh Hasina ਦਾ ਇੱਕ ਭਰਾ ਸੀ ਦਸ ਸਾਲ ਦਾ, ਉਹ ਕਹਿੰਦਾ ਸੀ ਕਿ ਮਤਲਬ ਕਿ ਪਹਿਲਾਂ ਇਹਨੂੰ ਸ਼ੇਖ ਮੁਜੀਬ ਨੂੰ ਮਾਰਿਆ, ਫਿਰ ਉਹਦੀ ਮਾਂ ਨੂੰ, ਉਹਦੀ ਘਰ ਵਾਲੀ ਯਾਨੀ ਉਹ ਬੱਚੇ ਦੀ ਮਾਂ ਨੂੰ।
ਹੂੰ। ਜੀ। ਹੂੰ।
ਤਾਂ ਉਹ ਬੱਚਾ ਰੋ ਰਿਹਾ ਸੀ ਕਿ ਮਾਂ ਕੋਲ ਜਾਣਾ, ਮਾਂ ਕੋਲ ਜਾਣਾ, ਤੇ ਉਹ ਕਹਿੰਦੇ ਆ ਜਾ ਤੈਨੂੰ ਮਾਂ ਕੋਲ ਭੇਜਦੇ ਆ।
ਜੀ।
ਉਹਦੀ ਲਾਸ਼ ਤੇ ਲਿਜਾ ਕੇ ਉਹਨੂੰ ਗੋਲੀ ਮਾਰ ਦਿੱਤੀ ਸੀ ਦਸ ਸਾਲ ਦੇ ਬੱਚੇ ਨੂੰ।
ਹੂੰ। ਓਹ।
ਤਾਂ ਗੱਲ ਇਹ ਆ ਕਿ ਉਸ ਤੋਂ ਬਾਅਦ ਚਲੋ ਕਹਾਣੀ ਅੱਗੇ ਵੱਧਦੀ ਆ। ਹੁਣ ਆਪਾਂ ਟਾਈਮ ਲਾਈਨ ਤੇ ਆ ਜਾਂਦੇ ਆ। ਅੱਛਾ, ਇਹ ਸਾਰੀ ਟਾਈਮ ਲਾਈਨ ਜਿਹੜੀ ਹੈ, ਜੋ ਖੁਫੀਆ ਏਜੰਸੀਆਂ ਨੇ ਉੱਥੇ ਕਾਂਡ ਕੀਤੇ, ਮੈਂ ਵੱਖ-ਵੱਖ ਕਿਤਾਬਾਂ ਦੇ ਜ਼ਰੀਏ ਇੱਕ ਨੋਟ ਬਣਾਇਆ ਹੈ, ਕਿਉਂਕਿ ਮੈਂ ਪਹਿਲਾਂ ਥੋੜਾ ਬਹੁਤਾ ਪੜ੍ਹਿਆ ਸੀਗਾ ਇਹਦੇ 'ਚ, ਤਾਂ ਉਹਨਾਂ ਚੀਜ਼ਾਂ ਦਾ ਨੋਟ ਬਣਾ ਕੇ ਟਾਈਮ ਲਾਈਨ ਦੇ ਅਨੁਸਾਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਉੱਥੇ ਗੇਮ ਕਿਵੇਂ ਖੇਡੀ ਗਈ ਸੀਗੀ।
ਜੀ। ਜੀ ਜੀ। ਹੂੰ ਹੂੰ। ਜੀ।
ਠੀਕ ਹੈ ਜੀ, ਚਲੋ ਇੱਥੋਂ ਤੱਕ ਆ ਗਏ ਆਪਾਂ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਜਦੋਂ ਇਹ ਮਾਰਿਆ ਜਾਂਦਾ, ਇਹਦਾ ਅਸੈਸੀਨੇਸ਼ਨ ਹੋ ਜਾਂਦਾ ਸ਼ੇਖ ਮੁਜੀਬ ਦਾ, ਤਾਂ ਪਾਵਰ ਚ ਕੌਣ ਆਉਂਦਾ?
ਜੀ।
ਜ਼ਿਆਉਰ ਰਹਿਮਾਨ, ਜਿਹੜਾ ਖਾਲਿਦ ਜੀਆ, ਖਾਲਿਦਾ ਜੀਆ ਹੈ, ਜਿਹੜੀ ਇਸ ਵੇਲੇ ਕਹਿ ਲਓ ਕਿ ਸ਼ੇਖ ਹਸੀਨਾ ਦੇ ਉਲਟ ਹੈ।
ਹੂੰ। ਖਾਲਿਦ ਜੀ ਹੈ। ਜੀ।
ਇਹ ਦੋ ਪਰਿਵਾਰ ਹੀ ਹੋ ਗਏ ਆਮੋ ਸਾਹਮਣੇ ਕਹਿ ਲਓ।
ਹੂੰ।
ਠੀਕ ਹੈ ਜੀ, ਖਾਲਿਦਾ ਜੀਆ ਨੂੰ ਤੇ ਇਹਨੇ ਅੰਦਰ ਮਾਰਿਆ ਹੋਇਆ ਸ਼ੇਖ ਹਸੀਨਾ ਨੇ, ਤਾਂ ਉਹਦਾ ਮੁੰਡਾ ਜਿਹੜਾ ਜਲਾਵਤਨ ਹੈ, ਮੇਰੇ ਖਿਆਲ ਦੇ ਨਾਲ ਉਹ ਇੰਗਲੈਂਡ 'ਚ ਭੱਜ ਗਿਆ ਸੀਗਾ, ਉਹਨੂੰ ਵੀ ਉਮਰ ਕੈਦ ਕੀਤੀ ਹੋਈ ਹੈ, ਉਹ ਇੰਗਲੈਂਡ ਭੱਜ ਗਿਆ ਸੀਗਾ।
ਸ਼ੇਖ ਹਸੀਨਾ ਜੀ। ਜੀ। ਹੂੰ।
ਤਾਂ ਚਲੋ ਉੱਨੀ ਸੌ ਇਕਿਆਸੀ 'ਚ ਫਿਰ ਇੱਕ ਵਾਰੀ ਕੀ ਹੁੰਦੀ ਹੈ ਗੇਮ। ਹਾਲਾਂਕਿ ਇਸ ਦਰਮਿਆਨ ਬਹੁਤ ਕੁਝ ਹੋ ਰਿਹਾ ਸੀਗਾ। ਇੰਡੀਆ 'ਚ ਐਮਰਜੈਂਸੀ ਲੱਗਦੀ ਆ, ਮੁਰਾਰਜੀ ਦੇਸਾਈ ਆਉਂਦਾ।
ਹੂੰ। ਜੀ।
ਇਹ ਸਾਰੀ ਗੇਮ ਜਿਹੜੀ ਸੀਗੀ ਨਾ, ਇੰਡੀਆ ਨੇ ਸੈੱਟ ਕੀਤੀ ਸੀ। ਇਹ ਉੱਥੋਂ ਮਤਲਬ ਕਿ ਬਹੱਤਰ ਚੋਂ ਵਾਪਸ ਆ ਗਏ, ਇਕਹੱਤਰ ਚ ਆਜ਼ਾਦ ਕਰਾਤਾ ਇਹਨਾਂ ਨੇ, ਬਹੱਤਰ ਚੋਂ ਵਾਪਸ ਆ ਗਏ।
ਹੂੰ ਹੂੰ।
ਇਹਨਾਂ ਨੇ ਕੁਝ ਡਿਪਲੋਮੈਟ ਉੱਥੇ ਛੱਡੇ ਤੇ ਜਿਹੜੀ ਰॉ ਸੀ ਉਹ ਵੀ ਮਤਲਬ ਕਿ ਢਿੱਲੀ ਪੈ ਗਈ, ਕਿਉਂਕਿ ਅਠਾਹਠ ਚ ਰॉ ਬਣ ਚੁੱਕੀ ਸੀਗੀ,
ਜੀ। ਜੀ। ਹੂੰ ਹੂੰ ਹੂੰ।
ਪਹਿਲਾਂ ਆਈਬੀ ਸੀਗੀ ਨਾ, ਰॉ ਦਾ ਗਠਨ ਹੋ ਗਿਆ ਸੀਗਾ।
ਜੀ।
ਤਾਂ ਹੁਣ ਇਹਨਾਂ ਨੇ ਕੀ ਕੀਤਾ ਸੀਗਾ ਕਿ ਉੱਥੇ ਪੰਜ ਸੱਤ ਜਿਹੜੇ ਜਿੰਨੇ ਵੀ ਹੁੰਦੇ ਆ ਕਹਿ ਲਓ ਕਿ ਡਿਪਲੋਮੈਟ, ਉਹ ਛੱਡ ਦਿੱਤੇ।
ਜੀ।
ਉਹ ਬੰਦੇ ਜਿਹੜੇ ਸੀਗੇ ਕੁਛ ਤੇ ਪ੍ਰੋ ਕਾਮਰੇਡ ਕਹਿ ਲਓ ਉਹ ਸੀਗੇ, ਕੁਝ ਦੂਜੀਆਂ ਪਾਰਟੀਆਂ ਚ ਉਲਝੇ, ਕੁਛ ਨੂੰ ਘਮੰਡ ਸੀ।
ਹੂੰ।
ਯਾਨੀ ਉੱਥੋਂ ਦੇ ਲੋਕਾਂ ਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹ ਗੱਲ ਜਿਹੜੀ ਹੈ ਨਾ ਘਰ ਕਰਕੇ ਪਰੇਸ਼ਾਨ ਕਰਦੀ ਸੀ ਕਿ ਇੰਡੀਆ ਜਿਹੜਾ ਉਹ ਸਾਨੂੰ ਨੀਵਾਂ ਦਿਖਾਉਂਦਾ ਹੈ।
ਹੂੰ, ਹਜ਼ਮ ਨਹੀਂ ਹੋ ਰਿਹਾ ਸੀ ਉਹਨਾਂ ਨੂੰ ਇਹ ਗੱਲ।
ਹਾਂਜੀ, ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ ਵਾਪਰੀਆਂ।
ਜੀ।
ਇਹ ਜਦੋਂ ਉੱਥੋਂ ਆ ਗਏ ਤਾਂ ਉੱਥੇ ਫਿਰ ਆਹ ਸਾਰੀ ਗੇਮ ਜਿਹੜੀ ਆ ਅੰਦਰ ਅੰਦਰ ਚੱਲੀ ਗਈ। ਇਹ ਯਾਨੀ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਹਾਣੀ ਦਾ।
ਹੂੰ।
ਚਲੋ ਆਪਾਂ ਮੁੱਖ ਦੀ ਗੱਲ ਹੈ, ਜ਼ਿਆਉਰ ਰਹਿਮਾਨ ਆ ਗਿਆ ਤਾਂ ਮਾਰਸ਼ਲ ਲਾ ਲੱਗਾ ਸੀਗਾ ਇਕਿਆਸੀ ਦੇ ਵਿੱਚ, ਜ਼ਿਆਉਰ ਰਹਿਮਾਨ ਨੂੰ ਵੀ ਮਾਰ ਦਿੱਤਾ।
ਜੀ।
ਉਸ ਵੇਲੇ ਵੀ ਕਹਿ ਲਓ ਕਿ ਕਾਫੀ ਜ਼ਿਆਦਾ ਬਗਾਵਤੀ ਸੁਰ ਸੀਗੇ, ਆਰਮੀ ਦੇ ਇੱਕ ਹਿੱਸੇ 'ਚ ਹੀ ਇਸ ਤਰ੍ਹਾਂ ਦੀ ਨਾਰਾਜ਼ਗੀ ਸੀ, ਉਹਨਾਂ ਨੇ ਇਹਨੂੰ ਮਾਰ ਦਿੱਤਾ।
ਜੀ।
ਜਦ ਮਾਰ ਦਿੱਤਾ ਤਾਂ ਇਹਦਾ ਇੱਕ ਲੀਡਰ ਸੀਗਾ, ਜਿਹੜੀ ਇਹ ਪਾਰਟੀ ਸੀ ਬੀਐਨਪੀ, ਇਹਦਾ ਇੱਕ ਨੇਤਾ ਸੀ ਉਸ ਵੇਲੇ ਸਤਾਰ, ਉਹਨੇ ਇਲੈਕਸ਼ਨ ਕਰਾ ਦਿੱਤਾ ਇਕਿਆਸੀ ਦੇ ਵਿੱਚ ਹੀ।
ਹੂੰ।
ਤੇ ਪਰ ਬਿਆਸੀ ਦੇ ਵਿੱਚ ਜਿਹੜਾ ਇਰਸ਼ਾਦ ਸੀਗਾ ਉਸਨੇ ਫਿਰ ਤਖਤਾ ਪਲਟ ਕਰ ਦਿੱਤਾ।
ਜੀ। ਅੱਛਾ।
ਮਤਲਬ ਕਿ ਤਖਤਾ ਪਲਟ ਦੀ ਇੱਥੇ ਇੱਕ ਹਿਸਟਰੀ ਆ।
ਹੂੰ ਜੀ।
ਹੁਣ ਉਦੋਂ ਤੱਕ ਬਿਆਸੀ ਤੱਕ ਤੁਹਾਨੂੰ ਪਤਾ ਮਰਾਰਜੀ ਦੇਸਾਈ ਜਾ ਚੁੱਕਾ ਸੀ। ਮਰਾਰਜੀ ਦੇਸਾਈ ਨੇ ਕੀ ਕੀਤਾ ਸੀਗਾ ਕਿ ਇਹ ਇੰਦਰਾ ਗਾਂਧੀ ਦੇ ਏਜੰਟ ਦੱਸ ਕੇ ਮਤਲਬ ਕਿ ਬਹੁਤ ਗਲਤ ਕੀਤਾ, ਰॉ ਬਿਲਕੁਲ ਹਾਸ਼ੀਏ ਤੇ ਧੱਕਤੀ ਸੀਗੀ।
ਜੀ। ਹੂੰ ਹੂੰ।
ਉਸ ਤੋਂ ਬਾਅਦ ਇੰਦਰਾ ਗਾਂਧੀ ਪਾਵਰ ਚ ਆ ਚੁੱਕੀ ਸੀ। ਇਹਨਾਂ ਨੇ ਵੇਖਿਆ ਕਿ ਯਾਰ ਇੱਥੇ ਗੱਲ ਸੂਤ ਨਹੀਂ ਆਉਂਦੀ ਪਈ।
ਜੀ।
ਜਿਹੜਾ ਇਰਸ਼ਾਦ ਸੀਗਾ, ਇਰਸ਼ਾਦ ਡਬਲ ਗੇਮ ਖੇਡ ਰਿਹਾ ਸੀਗਾ, ਕਿਉਂਕਿ ਸੀ ਆਈ ਏ, I S I ਇਹ ਸਾਰੇ ਇੱਥੇ ਆ ਗਏ ਸੀ ਉਦੋਂ ਤੱਕ।
ਹੂੰ। ਜੀ ਜੀ ਜੀ।
ਰਸ਼ੀਆ ਵੀ ਕਹਿ ਲਓ ਕਿ ਇਸ ਗੇਮ ਦਾ ਹਿੱਸਾ ਸੀਗਾ।
ਹੂੰ।
ਤੇ ਇਹਨਾਂ ਨੂੰ ਲੱਗਿਆ ਕਿ ਯਾਰ ਸਾਨੂੰ ਤਾਂ ਬਹੁਤ ਰਗੜਨਗੇ ਟਿਕਾ ਕੇ, ਤੇ ਇਹ ਤਾਂ ਸਾਰਾ ਕੰਮ ਉਲਟ ਹੋਇਆ।
ਹੂੰ।
ਇਰਸ਼ਾਦ ਕੀ ਕਰ ਰਿਹਾ ਸੀਗਾ ਕਿ ਨਾਲੇ ਇਹਨਾਂ ਦੇ ਨਾਲ ਗੱਲਬਾਤ ਕਰ ਰਿਹਾ ਸੀ, ਉੱਨੀ ਸੌ ਬਿਆਸੀ ਚ ਉਹਨੇ ਵਿਜ਼ਿਟ ਵੀ ਕੀਤਾ ਇੰਡੀਆ 'ਚ, ਸਾਰਾ ਕੁਝ ਕੀਤਾ ਕਰਾਇਆ, ਪਰ ਨਾਲ ਦੀ ਨਾਲ ਉਹ ਕਹਿ ਲਓ ਕਿ ਡਬਲ ਗੇਮ ਖੇਡ ਖੇਡੀ ਜਾ ਰਿਹਾ ਸੀਗਾ, ਦੋਨੇ ਪਾਸੇ ਚੱਲ ਰਿਹਾ ਸੀਗਾ।
ਜੀ। ਦੋਨੇ ਪਾਸੇ ਚੱਲ ਰਿਹਾ ਸੀ। ਜੀ।
ਤਾਂ ਫਿਰ ਇਹਨਾਂ ਨੇ ਕੁਝ ਗੱਲਾਂ ਕੀਤੀਆਂ, ਪਰ ਉੱਥੇ ਉਦੋਂ ਤੱਕ ਜਮਾਤੇ ਇਸਲਾਮੀ ਸੀ ਜਿਹੜਾ ਜਿਹੜਾ ਐਂਟੀ ਇੰਡੀਆ, ਉਹਨੇ ਵੀ ਕੰਪੇਨ ਸਟਾਰਟ ਕਰ ਦਿੱਤਾ, ਪਾਕਿਸਤਾਨ ਖੁੱਲ੍ਹ ਕੇ ਆ ਗਿਆ ਉਸ ਗੇਮ ਦੇ ਵਿੱਚ।
ਹੂੰ। ਜੀ। ਹੂੰ।
ਅੱਛਾ, ਉਸ ਤੋਂ ਬਾਅਦ ਤਿਰਾਸੀ ਚ ਇਰਸ਼ਾਦ ਨੇ ਖੁਦ ਨੂੰ ਰਾਸ਼ਟਰਪਤੀ ਐਲਾਨ ਦਿੱਤਾ। ਫਿਰ ਆ ਜਾਂਦਾ ਰਾਜੀਵ ਗਾਂਧੀ।
ਜੀ।
ਰਾਜੀਵ ਗਾਂਧੀ ਨੇ ਆਖਿਆ ਕਿ ਯਾਰ ਰਾਹ ਜਿਹੜਾ ਸੀਗਾ ਮਤਲਬ ਕਿ ਆਪਦੇ ਆਪਰੇਸ਼ਨ ਚਲਾ ਰਿਹਾ ਸੀ, ਪਰ ਕਾਮਯਾਬੀ ਨਹੀਂ ਸੀ ਮਿਲ ਰਹੀ। ਤਾਂ ਉੱਥੇ ਜਦੋਂ ਸਾਈਕਲੋਨ ਆਇਆ ਕਾਫੀ ਵੱਡਾ, ਤਾਂ ਇਹਨਾਂ ਨੇ ਇਮਦਾਦ ਭੇਜੀ ਕਿ ਨੇੜੇ ਲਾਇਆ ਜਾਵੇ ਇਹਨਾਂ ਨੂੰ, ਨੇੜੇ ਲਾਇਆ ਜਾਵੇ।
ਜੀ। ਹੂੰ।
ਉਸ ਤੋਂ ਬਾਅਦ ਚਲੋ ਗੱਲਬਾਤ ਚੱਲੀ, ਨੇੜਤਾ ਥੋੜੀ ਜਿਹੜੀ ਹੋਈ, ਪਰ ਯੂ ਐਸ ਦੇ ਨਾਲ ਜ਼ਿਆਦਾ ਨੇੜਤਾ ਹੋ ਚੁੱਕੀ ਸੀ। ਉਦੋਂ ਤੱਕ ਯੂ ਐਸ ਤੇ ਰਸ਼ੀਆ ਤੁਹਾਨੂੰ ਪਤਾ ਹੈ ਉਹ ਲੜ ਰਹੇ ਸਨ ਤੇ ਇੰਡੀਆ ਪ੍ਰੋ ਰਸ਼ੀਆ ਸੀ ਖੁੱਲ੍ਹ ਕੇ।
ਜੀ। ਹੂੰ ਹੂੰ। ਜੀ।
ਯੂ ਐਸ ਏ ਗੇਮ 'ਚ ਆ ਗਿਆ। ਚਲੋ ਇਰਸ਼ਾਦ ਨੇ ਇਲੈਕਸ਼ਨ ਵੀ ਕਰਾ ਦਿੱਤਾ ਝੂਠਾ ਸੱਚਾ ਜਿਹਾ, ਉਹ ਤਿੰਨ ਸੌ ਚੋਂ ਇੱਕ ਸੌ ਤਿਰਾਸੀ ਸੀਟਾਂ ਵੀ ਜਿੱਤ ਗਿਆ।
ਜੀ।
ਪਰ ਉੱਨੀ ਸੌ ਅਠਾਸੀ 'ਚ ਇਹ ਰਾਅ ਨੇ ਆਖਿਆ ਕਿ ਵੀ ਹੁਣ ਕਹਾਣੀ ਜਿਹੜੀ ਆ ਵਿਗੜੂਗੀ, ਸਾਨੂੰ ਹਰ ਹਾਲਤ ਦੇ ਵਿੱਚ ਗੇਮ ਲਾਉਣੀ ਪਊਗੀ।
ਹੂੰ। ਜੀ।
ਫਿਰ ਇਹਨਾਂ ਨੇ ਬਹੁਤ ਗੇਮਾਂ ਤਗੜੀਆਂ ਕੀਤੀਆਂ। ਵੀਪੀ ਸਿੰਘ ਆ ਗਿਆ, ਉਹਨੇ ਆਖਿਆ ਜਿਵੇਂ ਕਿਵੇਂ ਆ ਵੀ ਉੱਥੇ ਸਥਿਰਤਾ ਲਿਆਓ।
ਜੀ। ਹੂੰ ਹੂੰ।
ਤਾਂ ਫਿਰ ਇਹਨਾਂ ਨੇ ਇੱਕ ਬੰਦਾ ਪੱਟਿਆ ਜਿਹੜਾ ਇਰਸ਼ਾਦ ਸਰਕਾਰ ਦਾ ਸੀ।
ਜੀ।
ਇਹ ਗੱਲ ਹੁਣ ਸੁਣਨ ਵਾਲੀ ਹੈ।
ਜੀ ਜੀ।
ਉਹਦਾ ਨਾਂ ਇਸਮਾਇਲ ਦੱਸਿਆ ਜਾਂਦਾ, ਹੁਣ ਪਤਾ ਨਹੀਂ ਉਹਦਾ ਕੋਈ ਮਤਲਬ ਕਿ ਕਾਲਪਨਿਕ ਕਾਲਪਨਿਕ ਨਾਂ ਹੋਵੇ ਜਾਂ ਅਸਲੀ ਨਾਂ ਹੋਵੇ, ਕਿਤਾਬ ਦੇ ਵਿੱਚ ਇਸਮਾਇਲ ਲਿਖਿਆ ਗਿਆ।
ਜੀ।
ਇਸਮਾਇਲ ਨੂੰ ਪੱਟਿਆ ਤੇ ਉਹਨੇ ਗਾ ਫਿਰ ਇਰਸ਼ਾਦ ਦਾ ਇੱਕ ਆਰਮੀ ਕਮਾਂਡਰ ਸੀ, ਉਹਨੇ ਉਹਨੂੰ ਨਾਲ ਰਲਾ ਦਿੱਤਾ ਇਸਮਾਇਲ ਨੇ।
ਹੂੰ। ਇਸਮਾਇਲ ਨੇ। ਜੀ।
ਉਹਨੇ I S I ਤੇ ਜਿਹੜੇ ਸੀ ਆਈ ਏ ਦੇ ਏਜੰਟ ਸੀ ਜਾਂ ਜਿਵੇਂ ਉਹ ਪ੍ਰਭਾਵਿਤ ਕਰਦੇ ਸੀ ਰਾਜਨੀਤੀ ਨੂੰ, ਉਹਨੇ ਸਾਰਿਆਂ ਦਾ ਡਾਟਾ ਇਹਨਾਂ ਨੂੰ ਦੇ ਦਿੱਤਾ।
ਜੀ। ਹੂੰ।
ਇਹ ਬਹੁਤ ਵੱਡੀ ਸਫਲਤਾ ਸੀਗੀ।
ਜੀ।
ਤਾਂ ਉਸ ਤੋਂ ਬਾਅਦ ਇੱਕ ਨੇਤਾ, ਉਹਦਾ ਨਾਂ ਨਹੀਂ ਹੈ ਸਾਫ਼ ਤੌਰ ਤੇ, ਇਰਸ਼ਾਦ ਦਾ ਜਿਹੜਾ ਕਰੀਬੀ ਸੀਗਾ ਜਾਂ ਵਿਰੋਧੀ ਸੀਗਾ, ਮੈਨੂੰ ਇਸ ਗੱਲ ਦਾ ਕਿਤੇ ਵੀ ਪ੍ਰਮਾਣ ਨਹੀਂ ਮਿਲਿਆ।
ਜੀ।
ਇੱਕ ਨੇਤਾ ਇਹਨਾਂ ਨੂੰ ਉਹਨੇ ਮਿਲਾਇਆ, ਜਿਸ ਬੰਦੇ ਨੇ ਸੁਝਾਅ ਦਿੱਤਾ ਕਿ ਇਹਦਾ ਹੱਲ ਇਹੋ ਆ, ਇਹਦੇ ਜੇ ਪੈਰ ਉਖਾੜਨੇ ਆ ਤਾਂ ਮਾਸ ਮੂਵਮੈਂਟ ਚਲਾਉਣੀ ਪਏਗੀ।
ਹੂੰ। ਜੀ। ਹੂੰ।
ਰਾਅ ਨੇ ਕੀ ਕੀਤਾ ਕਿ ਸਪਾਂਸਰ ਕਰ ਦਿੱਤਾ ਸਾਰਾ ਕੁਝ। ਉੱਥੇ ਮਾਸ ਮੂਵਮੈਂਟ ਚੱਲੀ ਬਿਲਕੁਲ ਇਸੇ ਤਰ੍ਹਾਂ ਹੀ, ਇਸੇ ਤਰ੍ਹਾਂ ਯਕਦਮ ਲੋਕ ਸੜਕਾਂ ਤੇ ਆ ਗਏ।
ਮਾਸ ਮੂਵਮੈਂਟ ਲਈ। ਜੀ। ਹੂੰ। ਹੂੰ।
ਜਦੋਂ ਲੋਕ ਸੜਕਾਂ ਤੇ ਆ ਗਏ, ਦੂਜੀਆਂ ਖੁਫੀਆ ਏਜੰਸੀਆਂ ਹੈਰਾਨ ਰਹਿ ਗਈਆਂ ਕਿ ਇਹਨਾਂ ਨੇ ਕੀ ਕਰ ਦਿੱਤਾ।
ਜੀ। ਅਚਾਨਕ ਕੀ ਹੋਇਆ?
ਇਹ ਸਾਰਾ ਕੁਝ ਉੱਥੇ ਕਰ ਰਿਹਾ ਸੀ। ਉਹਦਾ ਕੋਡ ਨੇਮ ਸੀਗਾ ਰਾਅ ਦੇ ਅਫਸਰ ਦਾ ਪਟਵਰਧਨ, ਅਸਲੀ ਨਾਂ ਨਹੀਂ ਦੱਸਿਆ ਜਾਂਦਾ, ਪਟਵਰਧਨ ਸੀਗਾ।
ਜੀ। ਹੂੰ ਹੂੰ।
ਉਹਨੇ ਸਾਰੀ ਗੇਮ ਰਚਾਈ। ਫਿਰ ਲੋਕ ਸੜਕਾਂ ਤੇ ਆ ਗਏ।
ਹੂੰ।
ਉਸ ਤੋਂ ਬਾਅਦ ਇਹ ਜਿਹੜੇ ਸੀ ਪੱਚੀ ਨਵੰਬਰ ਉੱਨੀ ਸੌ ਨੱਬੇ ਨੂੰ ਕਹਿੰਦੇ ਕਿ ਆਪਣਾ ਆਪਰੇਸ਼ਨ ਖਤਮ ਕਰਕੇ ਇਹ ਉੱਥੋਂ ਧੂੰਏਂ ਵਾਂਗੂ ਗਾਇਬ ਹੋ ਗਏ।
ਜੀ।
ਇਹਨਾਂ ਨੇ ਸਾਰੇ ਦਸਤਾਵੇਜ਼ ਜਿਹੜੇ ਇਸ ਆਪਰੇਸ਼ਨ ਦੇ ਨਾਲ ਜੁੜਦੇ ਸੀਗੇ, ਉਹ ਸਾਰੇ, ਆਪਰੇਸ਼ਨ ਦਾ ਨਾਮ ਸੀਗਾ ਸ਼ਾਇਦ ਫੇਅਰਵੈਲ, ਇਹ ਇਹਨਾਂ ਨੇ ਸਾਰੇ ਡਾਕੂਮੈਂਟ ਸਾੜ ਦਿੱਤੇ, ਸਾਰੇ ਉੱਥੋਂ ਗਾਇਬ ਹੋ ਗਏ।
ਹੂੰ। ਜੀ।
ਤੇ ਗਿਆਰਾਂ ਦਸੰਬਰ ਉੱਨੀ ਸੌ ਨੱਬੇ ਨੂੰ ਇਰਸ਼ਾਦ ਜਿਹੜਾ ਸੀ ਹਾਊਸ ਅਰੈਸਟ ਹੋ ਜਾਂਦਾ। ਉਸ ਤੋਂ ਬਾਅਦ ਇਕਾਨਵੇਂ ਆ ਗਿਆ, ਸਰਕਾਰ ਬਣ ਜਾਂਦੀ ਹੈ।
ਹੂੰ। ਜੀ।
ਇਹ ਦੋ ਹਜ਼ਾਰ ਨੌਂ ਦੇ ਵਿੱਚ ਆ ਕੇ ਫਿਰ ਇੱਕ ਤਖਤਾ ਪਲਟ ਹੁੰਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸ਼ੇਖ ਹਸੀਨਾ।
ਹੂੰ।
ਉਦੋਂ ਵੀ ਇੰਡੀਆ ਨੇ ਆਪਣੀਆਂ ਏਜੰਸੀਆਂ ਦੇ ਜ਼ਰੀਏ ਉੱਥੇ ਕਾਬੂ ਪਾ ਲਿਆ ਸੀ। ਤੇ ਇੱਕ ਵਾਰੀ ਫੇਰ ਬਈ ਮਤਲਬ ਕਿ ਉਹੀ ਸਿਚੁਏਸ਼ਨ, ਉਹੀ ਪਰਿਸਥਿਤੀ ਜਿਹੜੀ ਹੈ ਉਹ ਇੰਡੀਅਨ ਏਜੰਸੀਆਂ ਦੇ ਸਾਹਮਣੇ ਆ।
ਜੀ। ਹੂੰ।
ਤਾਂ ਉੱਥੇ ਐਤਕੀ ਸਮਝਿਆ ਜਾਂਦਾ ਕਿ ਅਮਰੀਕਾ ਨਹੀਂ, ਐਤਕੀ ਗੇਮ ਖੇਡ ਰਿਹਾ ਚਾਈਨਾ, ਐਤਕੀ ਚਾਈਨਾ ਦੀਆਂ ਏਜੰਸੀਆਂ ਨੇ ਗੇਮ ਖੇਡੀ ਆ।
ਜੀ। ਹੂੰ। ਜੀ।
ਇਹ ਇਹ ਸਾਰਾ ਕੁਝ ਜਿਹੜਾ ਚਲੋ ਹਾਲੇ ਨਿੱਤਰ ਕੇ ਸਾਹਮਣੇ ਨਹੀਂ ਆ ਰਿਹਾ, ਪਰ ਚਰਚਾ 'ਚ ਜ਼ਰੂਰ ਹੈ ਜੀ।
ਆਏਗਾ ਬਿਲਕੁਲ, ਹਾਂ।
ਮੈਂ ਸੰਖੇਪ 'ਚ ਦੱਸਣ ਦਾ ਯਤਨ ਕੀਤਾ।
ਜੀ ਜੀ।
ਵੈਸੇ ਇਹਦੇ ਤੇ ਕਿਤਾਬ ਲਿਖੀ ਹੋਈ ਹੈ, ਮੈਂ ਕਾਫੀ ਆਰਟੀਕਲ ਇਹਦੇ ਤੇ ਹੈਗੇ ਆ ਜੀ, ਲੈ ਲਓ ਜੀ।
ਬਿਲਕੁਲ ਬਿਲਕੁਲ, ਕਾਫੀ ਲੰਮੀ ਚੌੜੀ ਗੱਲ ਹੈ ਜੀ। ਮੈਂ ਕੁਝ ਕਮੈਂਟ ਨਾਲ ਨਾਲ ਪੜ੍ਹ ਲਵਾਂ, ਕਾਫੀ ਕਮੈਂਟ ਦੋਸਤਾਂ ਦੇ ਆ ਗਏ ਨੇ। ਲਲਿਤ ਜੀ ਕਹਿ ਰਹੇ ਨੇ ਕਿ ਜੀਓਪੋਲੀਟੀਕਲ ਇੰਪੈਕਟ ਇਸ ਦਾ ਕੀ ਹੋਵੇਗਾ?
ਬਿਲਕੁਲ ਬਿਲਕੁਲ ਜੀ, ਇਹ ਸਾਰੀ ਗੇਮ ਹੀ ਜੀਓ ਪੋਲਿਟਿਕਸ ਦਾ ਹਿੱਸਾ ਹੁੰਦੀ ਹੈ ਜੀ।
ਤੇ ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਕਾਫੀ ਕੰਟਰੀਜ਼ ਦੇ ਤੁਸੀਂ ਜਿਵੇਂ ਤੁਸੀਂ ਚਾਈਨਾ ਵੀ ਕਹਿਤਾ ਤੁਸੀਂ।
ਮੈਂ ਤੁਹਾਨੂੰ ਦੱਸ ਦੱਸ ਦਿੱਤਾ ਹੈ ਕਿ ਮਾਸ ਮੂਵਮੈਂਟ ਖੜੀ ਕੀਤੀ ਗਈ ਅੱਗੇ, ਔਰ ਉਹ ਭਾਰਤ ਵੱਲੋਂ ਖੜੀ ਕੀਤੀ ਗਈ ਸੀਗੀ ਜੀ।
ਜੀ ਜੀ ਜੀ। ਹੂੰ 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 ਬਿਲਕੁਲ। ਅੰਮ੍ਰਿਤਪਾਲ ਜੀ ਕਹਿ ਰਹੇ ਕਿ ਜੇ ਗੁਆਂਢ 'ਚ ਮਾਹੌਲ ਖਰਾਬ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਇਹ ਨਹੀਂ ਕਿ ਆਪਾਂ ਬੇਫਿਕਰ ਹੋ ਜਾਈਏ। ਉਹ ਇੱਕ ਸ਼ੇਅਰ ਵੀ ਸੀਗਾ ਕਿ ਕਹਿੰਦੇ ਜੇਕਰ ਤੇਰੇ ਲੱਗੇ ਤੇਰੇ ਕਲੇਜੇ ਲੱਗੀ ਛੁਰੀ ਨਹੀਂ, ਤਾਂ ਇਹ ਨਾ ਸਮਝੀ ਕਿ ਸ਼ਹਿਰ ਦੀ ਹਵਾ ਬੁਰੀ ਨਹੀਂ, ਹੈ ਨਾ?
ਨਾ ਸਮਝੀ ਕਿ ਸ਼ਹਿਰ ਦੀ ਹਾਲਤ ਬੁਰੀ ਜੀ।
ਤੇ ਸ਼ਹਿਰ ਦੀ ਹਵਾ ਤਾਂ ਸਾਰਿਆਂ ਵੱਲ ਆਉਂਦੀ ਹੈ, ਫਿਰ ਉੱਦਾਂ ਦਾ ਮਾਹੌਲ ਬਣ ਜਾਂਦਾ।
ਜੀ
ਜੀ। ਬੱਲਾ ਜੀ ਕਹਿ ਰਹੇ ਨੇ ਕਿ ਬੰਗਾ ਬੰਧੂ ਵੀ ਕਹਿੰਦੇ ਸੀ ਕਿ ਸ਼ੇਖ ਮੁਜੀਦ ਨੂੰ।
ਹਾਂਜੀ, ਸ਼ੇਖ ਮੁਜੀਬ, ਹਾਂਜੀ, ਬੰਗ ਬੰਗਾ ਬੰਧੂ, ਹਾਂਜੀ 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 ਹਾਂਜੀ।
ਜੀ, ਬੰਗਾ ਬੰਧੂ ਜੀ। ਜੀ ਜੀ।
ਦੇਖ ਲਓ, ਕਹਿ ਲਓ ਕਿ ਇਹਨਾਂ ਦਾ ਦੇਸ਼ ਦਾ ਜਿਹੜਾ ਨਿਰਮਾਣ ਕਰਨ ਵਾਲਾ ਬੰਦਾ, ਉਹਦੇ ਬੁੱਤ ਤੋੜ ਦਿੱਤੇ ਆ।
ਹੂੰ
ਭੀੜ ਵੀ ਹੁਣ ਦੇਖੋ, ਕੋਈ ਉੱਥੇ ਸਾੜੀ ਪਾਈ ਫਿਰਦਾ ਸ਼ੇਖ ਹਸੀਨਾ ਦੀ, ਕੋਈ ਬੱਕਰੀਆਂ ਖੋਲ ਕੇ ਲੈ ਗਿਆ।
ਜੀ। ਹੂੰ ਜੀ।
ਪਰ ਉਹਨਾਂ ਨੂੰ ਇਹ ਨਹੀਂ ਨਾ ਪਤਾ, ਇਹ ਇਹ ਕ੍ਰਾਂਤੀ ਦੱਸ ਰਹੇ ਆ ਕਿ ਇਹ ਕ੍ਰਾਂਤੀ ਆ, ਪਰ ਉਹਨਾਂ ਨੂੰ ਇਹ ਨਹੀਂ ਨਾ ਪਤਾ ਕਿ ਯਾਰ ਕੱਲ ਨੂੰ ਜੇ ਮੰਨ ਲਓ ਏਜੰਸੀਆਂ ਨੇ ਤੁਹਾਨੂੰ ਉੱਥੇ ਇੱਕ ਖਾੜਾ ਬਣਾ ਦਿੱਤਾ ਖਿੱਚ ਤੂੰ, ਕਿਉਂਕਿ ਹੁਣ ਇਕਾਨਵੇਂ ਵਾਲੇ ਹਾਲ ਨਹੀਂ ਹੈ, ਹੁਣ ਚਾਈਨਾ ਗੇਮ 'ਚ ਆ ਚੁੱਕਾ ਹੈ।
ਹੂੰ ਇਹਦੇ ਪਿੱਛੇ ਦੇ ਕੀ ਇੰਪੈਕਟ ਨੇ ਜਿਹੜੇ। ਹੂੰ ਜੀ। ਹੂੰ
ਜੇ ਉਹਨਾਂ ਤੁਹਾਨੂੰ ਖਾੜਾ ਬਣਾ ਦਿੱਤਾ, ਮਰ ਜਾਓਗੇ ਤੁਸੀਂ।
ਬਿਲਕੁਲ।
ਕਿੱਥੋਂ ਚੱਲ ਕੇ ਕਿੰਨੀ ਤਰੱਕੀ ਕੀਤੀ ਆ, ਸੋਹਣੀ ਤੁਹਾਡੀ ਗਰੋਥ ਰੇਟ ਸੀਗੀ, ਜਿਸ ਦਾ ਹੁਣ ਸੰਭਾਲ ਲਿਆ ਸੱਤਾ ਚੰਗੀ ਕਹਿ ਲਓ ਕਿ ਕਿਸੇ ਬੰਦੇ ਦੇ ਹੱਥ 'ਚ ਆ ਗਈ, ਜਿਵੇਂ ਯੂਨਸ ਦਾ ਨਾਂ ਆ ਰਿਹਾ ਜਿਹੜਾ ਨੋਬਲ ਪੁਰਸਕਾਰ ਵਿਜੇਤਾ ਹੈ, ਤਾਂ ਜੇ ਤਾਂ ਠੀਕ ਠਾਕ ਇਹਨਾਂ ਨੇ ਕਰ ਲਿਆ ਤਦ ਤੇ ਵਾਹ ਭਲੀ, ਨਹੀਂ ਤੇ ਰਗੜੇ ਜਾਣਗੇ, ਇਹੀ ਲੋਕ ਮੁੜ ਕੇ ਭੁੱਖੇ ਮਰਦੇ ਹਿੰਸਾ ਕਰਨਗੇ ਜੀ।
ਹੂੰ ਬਿਲਕੁਲ ਜੀ। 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 ਹੂੰ ਬਿਲਕੁਲ ਬਿਲਕੁਲ ਬਿਲਕੁਲ।
ਪਰ ਠੀਕ ਆ ਕਿ ਚਲੋ ਆਪਾਂ ਅਗਲੇ ਦੇ ਭਵਿੱਖ ਪ੍ਰਤੀ ਚਿੰਤਤ ਹੋ ਰਹੇ ਹਾਂ, ਸੋਚਣਾ ਉਹਨਾਂ ਨੇ ਕਰਨਾ ਉਹਨਾਂ ਨੇ ਆ।
ਜੀ।
ਇੰਡੀਆ ਨੂੰ ਵੀ ਚਿੰਤਾਤੁਰ ਤੇ ਰਹਿਣਾ ਪਵੇਗਾ, ਕਿਉਂਕਿ ਹਿੰਦੂਆਂ ਦੇ ਘਰਾਂ ਤੇ ਅਟੈਕ ਸਟਾਰਟ ਹੋ ਗਏ ਨੇ।
ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹੋ ਆ ਕਿ bangladesh ਬਹੁਤ ਤੇਜ਼ੀ ਨਾਲ ਉੱਭਰ ਰਹੀ ਆਰਥਿਕਤਾ ਸੀ, ਜਿਹੜੀ ਇੱਕ ਵਾਰੀ ਤਾਂ ਹੁਣ ਕਹਿ ਲਈਏ ਕਿ ਬਿਲਕੁਲ ਹਾਂਜੀ ਬਿਲਕੁਲ ਖਲਾਰਾ ਪੈ ਗਿਆ।
ਜੀ। ਝਟਕੇ ਨਾਲ ਹੀ ਖਿਲਰ ਗਿਆ ਕੰਮ ਉਹਨਾਂ ਦਾ, ਬਿਲਕੁਲ ਨਾ ਜੀ। ਸਰਬਜੀਤ ਜੀ ਕਹਿ ਰਹੇ ਨੇ ਕਿ ਇੰਡੀਆ 'ਚ ਤਖਤਾ ਪਲਟ ਹੋ ਸਕਦਾ ਹੈ, ਪੁੱਛ ਰਹੇ ਨੇ।
ਨਹੀਂ, ਇੰਡੀਆ 'ਚ ਤਖਤਾ ਪਲਟ ਦੀ ਸੰਭਾਵਨਾ ਨਹੀਂ ਰਹਿੰਦੀ ਜੀ, ਨਹੀਂ ਰਹਿੰਦੀ ਜੀ।
ਤੇ ਐਡਾ ਸੌਖਾ ਕੰਮ ਨਹੀਂ ਹੈ। ਜੀ ਜੀ ਜੀ।
ਇੱਥੇ ਇੱਥੇ ਨਾ ਇੱਥੇ ਨਹਿਰੂ ਹੋਰਾਂ ਨੇ ਸਿਸਟਮ ਇਹੋ ਜਿਹਾ ਸੈੱਟ ਕੀਤਾ ਕਿ ਨਹੀਂ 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 ਮੈਂ ਦੱਸਦਾ ਤੁਹਾਨੂੰ ਸਿਸਟਮ ਕੀ ਹੈ ਕਿ ਇੱਥੇ ਪੰਜੀ ਸਾਲੀ ਇਲੈਕਸ਼ਨ ਆ ਜਾਂਦਾ ਵੱਡਾ, ਬਾਕੀ ਸਟੇਟਾਂ ਦਾ ਇਲੈਕਸ਼ਨ ਆਈ ਜਾਂਦਾ, ਜਿੱਥੇ ਜਿੱਥੇ ਗੁੱਸਾ ਕਿਸੇ ਨੇ ਕੱਢਣਾ ਕੁੱਕਰ ਦੀ ਸੀਟੀ ਵਾਲਾ ਹਿਸਾਬ ਕਿਤਾਬ ਆ ਕੱਢੀ ਜਾਂਦਾ ਉੱਥੇ।
ਫਿਰ ਵੀ ਲੋਕਤੰਤਰ ਦਾ ਦਿੱਤਾ ਹੋਇਆ ਨਾਮ ਹੈ ਕਿ ਨਹੀਂ? ਜੀ। ਹੂੰ ਜੀ। ਬਿਲਕੁਲ, ਕੱਢ ਲੈਣਾ, ਬਿਲਕੁਲ ਬਿਲਕੁਲ।
ਹਾਂਜੀ, ਹਾਲ ਦੀ ਘੜੀ ਤੇ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ।
ਤੁਹਾਡੀ ਇਹਨਾਂ ਗੱਲਾਂ ਹੀ ਕਰਕੇ ਟਰੱਕ ਡਰਾਈਵਰ ਬਾਈ ਕਹਿ ਰਹੇ ਨੇ, ਕਹਿੰਦੇ ਮਿੰਟੂ ਜੀ ਤਾਂ ਗੂਗਲ ਬਾਬਾ ਬਣ ਗਏ ਨੇ ਆਪ।
ਨਹੀਂ ਸਰ, ਨਹੀਂ ਨਹੀਂ ਨਹੀਂ, ਕੋਈ ਮੈਂ ਬਾਬਾ ਨਹੀਂ ਆ, ਕੋਈ ਕੁਝ ਨਹੀਂ ਆ।
ਜੀ
ਚੀਜ਼ਾਂ ਪੜ੍ਹੋ, ਉਹਨਾਂ ਨੂੰ ਨੋਟ ਕਰੋ, ਤੁਹਾਡੇ ਤੱਕ ਪਹੁੰਚਾਓ, ਯਾਰ ਇਹ ਡਿਊਟੀ ਆ। ਨਾਲੇ ਇਹ ਮੈਂ ਨਾ ਅੱਜ ਤੋਂ ਕੁਝ ਮਹੀਨੇ ਸਿਆਲਾਂ 'ਚ ਇਹ ਕਿਤਾਬ ਦੇਖੀ ਸੀਗੀ ਰਾਅ ਨਾਲ ਜੁੜੀ, ਤਾਂ ਉਹਦੇ ਵਿੱਚ ਮੈਨੂੰ ਇਹ ਮਿਲਿਆ।
ਜੀ। ਹੂੰ ਜੀ ਜੀ
ਤਾਂ ਫਿਰ ਜਿਵੇਂ ਅੱਜ ਮੈਂ ਦੇਖਿਆ ਤਾਂ ਮੈਨੂੰ ਯਾਦ ਆ ਗਿਆ, ਯਕਦਮ ਕਲਿੱਕ ਹੋਈ ਗੱਲ ਕਿ ਹਾਂ ਯਾਰ, ਉੱਥੇ ਉਦੋਂ ਐਡੀ ਵੱਡੀ ਗੇਮ ਲੱਗੀ ਸੀ, ਗੇਮ ਹੁਣ ਵੀ ਉਹੀ ਲੱਗਣੀ ਆ ਜੀ।
ਜੀ, ਉਹੀ ਗੇਮ ਹੈ, ਬਿਲਕੁਲ ਬਿਲਕੁਲ। ਖੁਸ਼ ਢਿੱਲੋਂ ਜੀ ਵੀ ਤੁਹਾਡੇ ਵਾਲੀ ਗੱਲ ਹੀ ਕਹਿ ਰਹੇ ਨੇ, ਕਹਿੰਦੇ ਸੌ ਪਰਸੈਂਟ ਚਾਈਨਾ ਗੇਮ ਖੇਡ ਰਿਹਾ।
ਬਿਲਕੁਲ, ਚਾਈਨਾ ਬਹੁਤ ਵੱਡਾ ਇੰਪੈਕਟ ਹੈ ਜੀ।
ਅੰਮ੍ਰਿਤਪਾਲ ਜੀ ਜੀ ਅੰਮ੍ਰਿਤਪਾਲ ਜੀ ਕਹਿ ਰਹੇ ਨੇ ਪਾਕਿਸਤਾਨ ਤੇ bangladesh ਦੇ ਵਿੱਚ ਜਿਹੜਾ ਤਖਤੇ ਪਲਟਣ ਦਾ ਜਿਹੜਾ ਇਤਿਹਾਸ ਹੈ ਉਹ ਪੁਰਾਣਾ ਹੈ ਤੇ ਇਤਿਹਾਸ ਕਹਿੰਦੇ ਬਈ ਆਪਣੇ ਆਪ ਨੂੰ ਦੁਹਰਾਉਂਦਾ ਹੈ, ਹਨਾ?
ਪੁਰਾਣਾ ਇਹ ਬਿਲਕੁਲ ਲੋਕਤੰਤਰ ਤਾਂ ਬਣ ਹੀ ਨਹੀਂ ਸਕਿਆ ਨਾ, bangladesh ਇਸੇ ਤਰ੍ਹਾਂ ਹੀ ਰਿਹਾ, ਜਿਵੇਂ ਦੋ ਪਰਿਵਾਰ ਬਸ ਇੱਧਰ ਉੱਧਰ ਮਾਰ ਧਾੜ।
ਜੀ। ਹੂੰ
ਦੇਖ ਲਓ ਕਿ ਇਕਹੱਤਰ ਤੋਂ ਇਕਿਆਸੀ ਤੱਕ ਹੀ ਤਾਂ ਦੋ ਵੱਡੇ ਨੇਤਾ ਜਿਹੜੇ ਆ ਕਤਲ ਹੋ ਜਾਂਦੇ ਆ, ਦੋ ਵਾਰੀ ਤਖਤਾ ਪਲਟ ਹੋ ਜਾਂਦਾ।
ਜੀ ਹੂੰ ਹੂੰ ਬਿਲਕੁਲ।